ਇਸ ਵਕਤ ਅਸੀਂ ਵਾਰਡ ਨੰਬਰ ਚਾਲੀ ਦੇ ਉਮੀਦਵਾਰ ਸਰਦਾਰ ਗੁਰਵਿੰਦਰ ਸਿੰਘ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਇਹ, ਟਿਕਟ ਦੇ ਕੇ ਉਹਨਾਂ ਨੂੰ ਨਵਾਜਿਆ ਗਿਆ ਹੈ, ਤੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਆਫਿਸ ਦੇ ਵਿੱਚ ਮੌਜੂਦ ਹਾਂ ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਟਿਕਟ ਦੇਣ ਤੋਂ ਬਾਅਦ ਕਿੱਦਾਂ ਦਾ ਮਹਿਸੂਸ ਕਰ ਰਹੇ ਨੇ ਤੇ ਇਲਾਕੇ ਵਾਲਿਆਂ ਵਾਸਤੇ ਉਹਨਾਂ ਦੀ ਕੀ ਸੋਚ ਹੈ। ਸਤਿ ਸ਼੍ਰੀ ਅਕਾਲ ਸਰ। ਆਪਣੇ ਤੁਹਾਡੇ ਇੱਥੇ ਸਰ ਇੱਕ ਸੜਕ ਵੀ ਬਣੀ ਸੀ, ਸ਼ਾਇਦ ਤੁਹਾਨੂੰ ਪਤਾ ਹੋਵੇ ਤੇ ਉਹਦੇ ਬਾਰੇ ਕਿ ਤੁਹਾਡੇ ਇਲਾਕੇ ਦੇ ਵਿੱਚ ਗੁਰਨਾਮ ਨਗਰ ਦੇ ਵਿੱਚ ਉਹ ਕਿਹੜੀ ਸੜਕ ਹੈ, ਤੁਹਾਨੂੰ ਪਤਾ ਉਸ ਬਾਰੇ?
ਦੇਖੋ ਜੀ, ਉਹ ਹੈਗਾ ਜੀ ਸੁੱਕੇ ਤਲਾਬ ਵਾਲਾ ਬਾਜ਼ਾਰ, ਸੁੱਕੇ ਤਲਾਬ ਵਾਲਾ ਬਾਜ਼ਾਰ।
Very good, very good, very good sir, very good.
ਉਹ ਜਦੋਂ ਜਦੋਂ ਇੱਥੇ ਮੈਂ ਲੰਘਦਾ ਨਾ ਨਾ ਬਾਜ਼ਾਰ ਦੇ ਵਿੱਚੋਂ, ਬੈਟਰੀ ਰਿਕਸ਼ੇ ਵਾਲੇ ਜਿਹੜੇ ਹੁੰਦੇ ਵੀਰ, ਉਹ ਜਾਂਦੀਆਂ ਸੀ ਤੇ ਟੋਏ ਇੰਨੇ ਇੰਨੇ ਡੂੰਘੇ ਹੋਏ ਪਏ ਸੀ, ਉਹ ਪਲਟ ਜਾਂਦੀਆਂ ਸੀ, ਉਹ ਪਲਟ ਜਾਂਦੀਆਂ ਸੀ ਤੇ ਕਈਆਂ ਨੂੰ ਉੱਥੇ ਸੱਟਾਂ ਵੀ ਲੱਗੀਆਂ।
ਚੇਤਾ ਤੁਹਾਨੂੰ? ਹਾਂਜੀ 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 ਹਾਂਜੀ। ਓ ਹੋ ਹੋ,
ਉਹਨਾਂ ਨੇ ਕਹਿਣਾ ਡਾਕਟਰ ਸਾਹਿਬ ਵੀ ਇਹ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਕਿਹਾ ਵੀ ਆਹ ਮਜਬੂਰੀ ਆ ਸਾਨੂੰ, ਤੁਹਾਡਾ ਧਿਆਨ ਹੀ ਡਾਕਟਰ ਸਾਹਿਬ ਦਾ, ਸਾਡੇ ਐਮ ਐਲ ਏ ਸਾਹਿਬ ਦਾ ਧਿਆਨ ਹੀ ਆਉਂਦੇ।
ਅੱਛਾ ਸਰ।
ਅਸੀਂ ਜਿੰਨੀ ਜਲਦੀ ਹੋ ਸਕੂ ਜੋ ਉਹਦੇ ਪ੍ਰੋਸੈਸ ਸੀ, ਕਾਗਜ਼ੀ ਕਾਰਵਾਈ ਜੋ ਵੀ ਹੁੰਦਾ ਵਾ, ਉਹ ਕਰਕੇ ਡਾਕਟਰ ਸਾਹਿਬ, ਐਮ ਐਲ ਏ, ਸਾਡੇ ਐਮ ਐਲ ਏ ਨਿੱਝਰ ਸਾਹਿਬ ਨੇ ਪਹਿਲ ਦੇ ਆਧਾਰ ਤੇ ਬਣਾਇਆ।
ਹਾਂਜੀ ਹਾਂਜੀ ਹਾਂਜੀ। ਵੈਰੀ
ਕਿਉਂਕਿ ਉਹ ਪੁਰਾਣੀਆਂ ਸਰਕਾਰਾਂ ਤਿੰਨ ਤਿੰਨ ਚਾਰ ਚਾਰ ਸਰਕਾਰਾਂ ਚਲ ਗਈਆਂ ਸੀ, ਸੜਕ ਬਣੀ ਨਹੀਂ, ਪੰਦਰਾਂ ਤੋਂ ਵੀਹ ਵੀਹ ਸਾਲ ਹੋ ਗਏ ਸੜਕ ਨਹੀਂ ਬਣੀ।
ਬਣੀ ਨਹੀਂ ਉਹ
ਤੇ ਇਹ ਸਿਰਫ ਸਾਡੇ ਡਾਕਟਰ ਸਾਹਿਬ, ਐਮ ਐਲ ਏ ਸਾਹਿਬ ਨੇ ਆਉਂਦੇ ਹੀ ਸਾਲ ਸਵਾ ਸਾਲ ਵਿੱਚ ਸੜਕ ਬਣਾ ਵੀ ਆਉਂਦੇ ਜਿੰਨ
ਉਹ ਸੜਕ ਬਣਾਈ ਤੇ ਜਿਹਦੇ ਨਾਲ ਕਿ ਇਲਾਕਾ ਨਿਵਾਸੀਆਂ ਨੂੰ ਬਹੁਤ ਅਹ, ਜਿਹੜੀ ਕਿ ਤਕਲੀਫ ਦੇ ਨਾਲ ਉਧਰੋਂ ਲੰਘਦੇ ਸੀ।
ਇਹ ਇਹਦੇ ਬਾਰੇ ਇਹਦੇ ਬਾਰੇ ਤੁਸੀਂ ਮੇਰੇ ਵਿਊ ਲੈ ਰਹੇ ਜੇ, ਉਸ ਇਲਾਕੇ ਦੇ ਵੀ ਵਿਊ ਲੈ ਲਿਓ, ਉਹ ਤੁਹਾਨੂੰ ਆਪ ਦੱਸਣਗੇ ਵੀ ਇਹ ਸੜਕ ਦਾ ਕੀ ਬੁਰਾ ਹਾਲ ਸੀ ਤੇ ਬਾਅਦ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿੰਨੀ ਵਧੀਆ ਬਣਾ ਦਿੱਤੀ।
ਕੀ ਹਾਲ ਸੀ, ਕੀ ਹਾਲ। ਸਰ, ਅਸੀਂ ਦੂਰ ਕੀ ਜਾਣਾ ਵਾ, ਇਹ ਤੁਹਾਡੇ ਇਲਾਕੇ ਤੁਹਾਡੇ ਇਲਾਕੇ ਦੇ ਲੋਕ ਬੈਠੇ ਨੇ, ਆਪਾਂ ਇਹਨਾਂ ਨਾਲ ਹੀ ਗੱਲ ਕਰ ਲੈਂਦੇ ਆ ਕਿ ਉਹ ਕੀ ਕਹਿੰਦੇ ਨੇ ਕਿ ਵਾਕਿਆ ਹੀ ਉਹ ਸੜਕ ਦਾ ਕੀ ਹਾਲ, ਉਹ ਜਿਹੜੀ ਉਹਦੀ ਕੰਡੀਸ਼ਨ ਹੈ ਉਹ ਕਿੱਦਾਂ ਦੀ ਆ।
ਹਾਂਜੀ।
ਤੇ ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਅੱਛਾ ਵੀਰ ਜੀ, ਆਪਣੇ ਜਿਹੜੀ ਤੁਹਾਡੇ ਇੱਥੇ ਗੁਰਨਾਮ ਨਗਰ ਦੇ ਵਿੱਚ ਉਹ ਸੁੱਕੇ ਤਲਾਬ ਵਾਲੀ ਸੜਕ ਸੀ, ਉਹਦੀ ਪਹਿਲਾਂ ਕੰਡੀਸ਼ਨ ਜਿਹੜੀ ਉਹ ਕਿੱਦਾਂ ਦੀ ਸੀ ਤੇ ਸਰਦਾਰ ਆਪਣੇ ਅਹ, ਇੰਦਰਜੀਤ ਸਿੰਘ ਜੀ ਨਿੱਝਰ, ਜਿਹੜੇ ਤੁਹਾਡੇ ਕੀ ਐਮ ਐਲ ਏ ਨੇ ਡਾਕਟਰ ਸਾਹਿਬ, ਉਹਨਾਂ ਦੇ ਐਮ ਐਲ ਏ ਬਣਨ ਤੋਂ ਬਾਅਦ ਉਹਦੀ ਜਿਹੜੀ ਕੰਡੀਸ਼ਨ ਆ ਉਹ ਕਿੱਦਾਂ ਦੀ ਆ?
ਪਹਿਲਾਂ ਤਾਂ ਸਰ ਬੜੀ ਕਹਿ ਲਓ ਇੱਕ ਤਰ੍ਹਾਂ ਦੀ ਮਾੜੀ ਸੀ ਸੜਕਾਂ ਦੀ। ਅਤੇ ਚਲੋ ਹੁਣ ਆਮ ਪਾਰਟੀ ਆ, ਆਮ ਪਾਰਟੀ ਨੇ ਬਹੁਤ ਵਧੀਆ ਕੰਮ ਕੀਤਾ ਸੜਕ ਬਣਾ ਕੇ। ਹੁਣ ਤੱਕ ਜਿਹੜੇ ਵੀ ਇਹ ਕੰਮ ਕਰਦੀ ਆ ਰਹੀ ਹੈ, ਬਹੁਤ ਵਧੀਆ ਕੰਮ ਕਰਦੀ ਆ ਰਹੀ ਹੈ ਅਤੇ ਅੱਗੇ ਵੀ ਵਧੀਆ ਕਰੇਗੀ। ਹੁਣ ਗੁਰਵਿੰਦਰ ਭਾਅ ਜੀ ਨੇ, ਗੁਰਵਿੰਦਰ ਭਾਅ ਜੀ ਬਣੇ ਨੇ ਇੱਥੋਂ ਦੇ, ਅਤੇ ਚਲੋ ਹੁਣ ਅੱਗੇ ਬਹੁਤ ਵਧੀਆ ਕੰਮ ਕਰਨਗੇ।
ਪਹਿਲਾਂ ਵੀ ਸੇਵਾ ਕਰਦੇ, ਪਹਿਲਾਂ ਵੀ ਕਰਦੇ।
ਪਹਿਲਾਂ ਵੀ ਕਰਦੇ ਸੀ ਅਤੇ ਹੁਣ ਵੀ ਕਰਦੇ ਰਹਿਣਗੇ, ਅੱਗੇ ਵੀ ਕਰਦੇ ਰਹਿਣਗੇ।
Thank you sir, thank you. ਤੇ ਤੁਸੀਂ ਵੀਰ ਜੀ ਇਸ ਬਾਰੇ ਕੁਝ ਕਹਿਣਾ ਚਾਹੋਗੇ ਕਿ ਤੁਹਾਡੇ ਜਿਹੜੇ ਇਲਾਕੇ ਦੇ ਹੁਣ ਅਹ, ਆਪਣੇ ਜਿਨ੍ਹਾਂ ਨੂੰ ਪਾਰਟੀ ਨੇ ਵਾਰਡ ਨੰਬਰ ਚਾਲੀ ਦੇ ਵਿੱਚੋਂ ਟਿਕਟ ਦੇ ਕੇ ਨਵਾਜਿਆ ਹੈ ਕੌਂਸਲਰ ਦੀ ਸੀਟ ਤੇ, ਤੇ ਉਹਨਾਂ ਦੇ ਜਿਹੜੇ ਵਿਊ ਨੇ ਕਿ ਇਹ ਸਾਡੀ ਪਾਰਟੀ ਨੇ ਸੜਕ ਜਿਹੜੀ ਬਣਾਈ ਆ ਹੋਣ ਦਾ ਦੇ ਅਹ ਸਰਕਾਰ ਦੇ ਹੋਣ ਦੇ ਆਉਣ ਦੇ ਵਿੱਚ ਹੀ, ਤੇ ਉਸ ਤੋਂ ਇਲਾਵਾ ਜਿਹੜੇ ਕਿ ਜ- ਤੁਹਾਡੇ ਇਲਾਕੇ ਦੇ ਐਮ ਐਲ ਏ ਨੇ ਡਾਕਟਰ ਗੁਰਵਿੰਦਰ ਸਿੰਘ ਜੀ ਨਿੱਝਰ, ਉਹਨਾਂ ਦੇ ਐਮ ਐਲ ਏ ਬਣਨ ਤੋਂ ਬਾਅਦ?
ਜਦੋਂ ਦੀ ਇਹ ਪਾਰਟੀ ਬਣੀ, ਉਦੋਂ ਦਾ ਇਹ ਦਫ਼ਤਰ ਖੋਲ੍ਹ ਕੇ ਢਾਈ ਸਾਲ ਦੇ ਵਿੱਚ ਸੇਵਾ ਕਰ ਰਹੇ ਨੇ ਇਲਾਕੇ ਦੀ।
Very good.
ਕੁਝ ਸੀਵਰ ਦੇ ਜਿਹੜੇ ਢੱਕਣ ਪੈਣੇ, ਉਹ ਵੀ ਪਵਾਏ ਨੇ ਇਹਨਾਂ ਨੇ।
ਅੱਛਾ ਜੀ।
ਜਿਹੜੇ ਚੈਂਬਰਾਂ ਦੇ ਟੁੱਟੇ ਸੀ ਢੱਕਣ, ਉਹ ਵੀ ਇਹਨਾਂ ਨੇ ਪਵਾਏ ਨੇ। ਉਹ ਵੀ ਢਾਈ ਸਾਲ ਤੋਂ ਸੇਵਾ ਕਰਦੇ ਆ ਰਹੇ ਨੇ। ਇੱਕ ਨਹਿਰਾਂ ਰੋਡ ਹੀ ਬੜੇ ਚਿਰ ਦਾ ਅੜਿਆ ਸੀ, ਉਹ ਵੀ ਇਹਨਾਂ ਨੇ ਬਣਵਾਇਆ।
ਉਹ ਵੀ ਬਣਵਾਇਆ।
ਕਈ ਸਰਕਾਰਾਂ ਨੇ ਡੱਕਿਆ ਵੀ ਸੀ ਤੇ ਉਹ ਵੀ ਬਣ ਗਿਆ। ਕੁਝ ਪਾਰਕਾਂ ਉੱਥੇ ਨਵੀਆਂ ਇਸ਼ੂ ਕੀਤੀਆਂ ਵਾ, ਕੁਝ ਦੋ ਪਾਰਕਾਂ ਤੇ ਬਣ ਗਈਆਂ, ਕੋਈ ਦੋ ਪਾਰਕਾਂ ਹੋਰ ਬਣਨੀਆਂ ਗਾੜੀ ਵੀ, ਉਹ ਵੀ ਤਿਆਰੀ ਹੋ ਰਹੀ ਆ, ਤਿਆਰੀ ਚੱਲ ਰਹੀ ਆ।
ਅੱਛਾ ਜੀ, ਉਹਨਾਂ ਦੀ ਵੀ ਮਤਲਬ ਜਿਹੜੀ ਕਿ ਤਿਆਰੀ ਚੱਲ ਰਹੀ ਆ।
ਇੱਕ ਆਹ ਮੰਦਰਾਂ ਵਿਆਹ ਦੀ ਜਿਹੜੀ ਗੱਲ ਕਰਦੇ ਪਏ ਸੀ ਕਿ ਬੜੀਆਂ ਬੈਟਰੀਆਂ ਪਲਟਦੀਆਂ ਸੀ ਅਤੇ ਬੜੇ ਜਾਣੇ ਉੱਥੋਂ ਐਕਸੀਡੈਂਟ ਵਗੈਰਾ ਵੀ ਹੁੰਦੇ ਸੀ।
ਅੱਛਾ ਜੀ।
ਟੋਇਆ ਵੇਖ ਬ੍ਰੇਕ ਮਾਰਦੇ, ਪਿੱਛੋਂ ਗੱਡੀ ਵੱਜ ਜਾਂਦੀ ਵਿੱਚ, ਠੀਕ ਹੈ ਜੀ, ਉਹਦੇ ਕਰਕੇ ਪਿੱਛੋਂ ਵੀ ਗੱਡੀਆਂ ਵੱਜ ਜਾਂਦੀਆਂ ਸੀ। ਇੱਕ ਮੰਦਰਾਂ ਬਾਜ਼ਾਰ ਦਾ ਅਤੇ ਬਾਕੀ ਭਾਜੀ ਉਹਨਾਂ ਦੇ ਸੇਵਾ ਬਹੁਤ ਕਰਦੇ ਰਹੇ ਨੇ ਸੀਵਰੇਜ ਦੀ ਹਰ ਕਿਸੇ ਦੀ।
ਤੇ ਟਿਕਟ ਦੇ ਕੇ ਇਹਨਾਂ ਨੂੰ ਪਾਰਟੀ ਨੇ ਨਵਾਜਿਆ ਜਿਹੜਾ, ਇਹ ਬਹੁਤ ਵਧੀਆ ਮਾਣ।
ਹਾਂਜੀ, ਬਹੁਤ ਵਧੀਆ, ਸਾਡੇ ਇਲਾਕੇ ਦਾ ਪੂਰਾ ਮਾਣ ਆ ਜੀ, ਠੀਕ ਹੈ ਜੀ। ਸਾਨੂੰ ਵੀ ਚਾਹੁੰਦੇ ਸੀ ਕਿ ਉਹਦਾ ਇਮਾਨਦਾਰ ਬੰਦਾ ਚਾਹੀਦਾ ਸੀ।
ਠੀਕ ਹੈ, ਬਹੁਤ ਬਹੁਤ ਸਰ ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਜੀ ਆਪਣੇ ਚੈਨਲ ਵੱਲੋਂ। ਤੇ ਤੁਸੀਂ ਵੀਰ ਜੀ ਕੁਝ ਕਹਿਣਾ ਚਾਹੋਗੇ?
ਅਸੀਂ ਜੀ ਸਰਦਾਰ ਨਿੱਝਰਵੀਰ ਸਿੰਘ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਸਾਡੇ ਵੀਰ ਜੀ ਨੂੰ, ਸਰਦਾਰ ਗੁਰਵਿੰਦਰ ਸਿੰਘ ਜੀ ਨੂੰ ਟਿਕਟ ਦੇ ਕੇ ਨਵਾਜਿਆ ਚਾਲੀ ਨੰਬਰ ਵਾਰਡ ਤੋਂ।
ਹੂੰ।
ਅਸੀਂ ਦਿਨ ਰਾਤ ਇਹਨਾਂ ਦੀ ਸੇਵਾ 'ਚ ਹਾਜ਼ਰ ਹਾਂ। ਜਦੋਂ ਸਾਨੂੰ ਪਾਰਟੀ ਹਾਈ ਕਮਾਂਡ ਹੁਕਮ ਲਾਵੇਗੀ, ਅਸੀਂ ਦਿਨ ਰਾਤ ਇੱਕ ਕਰਕੇ ਇਹਨਾਂ ਨੂੰ ਜਿਤਾਵਾਂਗੇ ਜੀ।
ਪੂਰਾ ਇਲਾਕਾ, ਪੂਰਾ ਇਲਾਕਾ, ਪੂਰਾ ਇਲਾਕਾ।
ਹਾਂ, ਪੂਰਾ ਇਲਾਕਾ ਸਾਡੇ ਨਾਲ ਹੈ ਜੀ ਸਾਰਾ ਹੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਹੈ ਸਰ ਤੁਹਾਡਾ ਕਿ ਤੁਸੀਂ ਬਹੁਤ ਹੀ ਵਧੀਆ ਗੱਲਾਂ ਕੀਤੀਆਂ। ਤੁਸੀਂ ਵੀ ਵੀਰ ਜੀ ਬਹੁਤ ਵਧੀਆ ਕੀਤਾ, ਤੁਹਾਡਾ ਵੀ ਸਰ ਬਹੁਤ ਬਹੁਤ ਧੰਨਵਾਦ।
ਤੁਹਾਡੇ ਆਰ ਐਸ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਸਭ ਤੋਂ ਜ਼ਿਆਦਾ ਇਹ ਛੋਟੇ ਜਿਹੇ ਮੈਂ ਬੱਚੇ ਦਾ ਧੰਨਵਾਦ ਕਰਦਾ ਕਿ ਦੇਖੋ ਇੱਕ ਬੱਚਾ ਵੀ ਜਿਹੜਾ ਕਿ ਛੋਟਾ ਜਿਹਾ ਹੈ ਤੇ ਉਹ ਆਪਣਾ ਫਿਰ ਵੀ ਇੱਥੇ ਪਾ ਬੈਠਾ ਹੈ, ਤੇ ਉਹ ਵੀ ਕੋਈ ਮੰਨ ਲਓ ਇੱਕ ਦਿਲੋਂ ਹੀ ਰਿਸ਼ਤਾ ਹੁੰਦਾ ਹੈ।
ਛੋਟੇ ਦਾ ਨਹੀਂ ਨਹੀਂ ਦੀ ਸੇਵਾ ਕਰਦੇ ਪਏ ਹਾਂ ਢਾਈ ਜਦੋਂ ਦੀ ਜਿਹਨੀ ਪਬਲਿਕ ਨੇ ਸਾਨੂੰ ਸੇਵਾ ਦਿੱਤੀ, ਸਾਡੇ ਐਮ ਐਲ ਏ ਬਣਾਏ ਨੇ, ਸਾਡੀ ਸਰਕਾਰ ਬਣਾਈ ਆ, ਅਸੀਂ ਉਦੋਂ ਦੀ ਇਲਾਕੇ ਦੀ ਸੇਵਾ ਕਰ ਰਹੇ ਹਾਂ। ਸੇਵਾ ਕਰਦੇ ਹਾਂ, ਕਰਦੇ ਰਵਾਂਗੇ। ਜਿੰਨਾ ਚਿਰ ਸਰਕਾਰ ਰਹੇਗੀ ਉਹਨਾਂ ਚਿਰ ਤੇ ਸੇਵਾ ਕਰਾਂਗੇ ਕਰਾਂਗੇ ਤੇ ਪਲੱਸ ਆਪਣੀ ਜ਼ਿੰਦਗੀ ਵੀ ਇਸੇ ਲੇਖੇ ਲਾਈਏ ਤੇ ਪਬਲਿਕ ਦੀ ਸੇਵਾ ਕਰੀਏ।
ਸਰਕਾਰ ਬਣਨ ਤੋਂ ਬਾਅਦ ਵੀ ਸਰਕਾਰ ਜ਼ਿੰਦਗੀ ਇਸ ਮਤਲਬ ਕਿ ਜ ਤੁਸੀਂ ਮਤਲਬ ਕਿ ਸ- ਆ ਇਹ ਨਹੀਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਤਾਂ ਹੀ ਸੇਵਾ ਕਰ ਰਹੇ ਜੇ। ਜਦੋਂ ਦੀ ਮਤਲਬ ਜੇ ਤੁਹਾਡੀ ਜ਼ਿੰਦਗੀ ਸਟਾਰਟ ਹੋਈ ਹੈ ਤੇ ਜ਼ਿੰਦਗੀ ਸਟਾਰਟ ਹੋਣ ਤੱਕ ਮਤਲਬ ਸੇਵਾ ਕਰੋਗੇ ਤੇ ਪਾਰਟੀ ਦੇ ਨਾਲ ਰਹੋਗੇ।
ਜਦੋਂ ਦੇ ਜਾਣੀ ਮੈਂ ਤੁਹਾਨੂੰ ਦੱਸ ਦਿੱਤਾ ਵੀਰ ਜੀ, ਆਪਾਂ ਸੇਵਾ ਕਰਦੇ ਪਹਿਲਾਂ ਵੀ ਕਰਦੇ ਹਾਂ ਜਿੰਨੀ ਹੋ ਸਕਦੀ ਆ ਤੇ ਗਾਂਹ ਵੀ ਕਰਦੇ ਰਵਾਂਗੇ। ਤੇ ਇਲਾਕੇ ਦੇ ਵਿੱਚ ਤੁਸੀਂ ਪੁੱਛਿਆ ਜਿਵੇਂ ਕੰਮ, ਇਲਾਕੇ ਦੇ ਵਿੱਚ ਆਹ ਢਾਈ ਸਾਲਾਂ ਦੇ ਵਿੱਚ ਨਹਿਰ ਦੇ ਨਾਲ ਵਾਲਾ ਰੋਡ ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਬਣਾਇਆ, ਡਾਕਟਰ ਨਿੱਝਰ ਸਾਹਿਬ ਨੇ ਬਣਾਇਆ, ਐਮ ਐਲ ਏ ਡਾਕਟਰ ਜੀ ਇੰਦਰਬੀਰ ਸਿੰਘ ਜੀ ਨਿੱਝਰ ਜੀ ਨੇ ਬਣਾਇਆ।
ਠੀਕ ਹੈ ਜੀ, ਮਤਲਬ ਸੁਲਤਾਨਵਿੰਡ ਪੁਲ ਤੋਂ ਲੈ ਕੇ
ਉਹਦੇ ਸਾਹਮਣੇ ਹਾਂਜੀ ਜਿਹੜਾ ਬੋਲਾ ਮੇਰੀ ਵਾਰ ਦੇ ਵਿੱਚ
ਤੇ ਜਿਹੜਾ ਹੈ ਤੋਂ ਤ- ਆ- ਆ ਜਿਹੜਾ ਨਾਲ ਨਾਲ ਉਹਦੇ ਰੋਡ ਬਣਿਆ, ਉਹ ਸਾਰਾ ਮਤਲਬ ਕਿ ਪੰਜਾਬ ਸਰਕਾਰ, ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ।
ਆਹ ਪੰਜਾਬ ਸਰਕਾਰ ਨੇ ਬਣਾਇਆ, ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਨੇ ਸੇਵਾ ਨਿਭਾਈ। ਨਾਲ ਪਾਰਕ ਬਣਾਈ ਆ, ਵੇਖੋ ਕਿੱਡੀ ਸਾਡੀ ਸਰਕਾਰ ਨੇ।
ਨਹਿਰ ਦੇ ਨਾਲ ਜਿਹੜੇ ਪੁਰਾਣੀਆਂ ਸਰਕਾਰਾਂ ਨੇ ਕਹਿ ਲਓ ਵੀ ਕੁਛ ਨਹੀਂ ਕੀਤਾ, ਉੱਥੇ ਵੀਹ ਵੀਹ ਪੱਚੀ ਪੱਚੀ ਫੁੱਟ ਡੂੰਘੇ ਟੋਏ ਸੀ, ਜਿਹੜੇ ਸਾਡੀ ਸਰਕਾਰ ਨੇ ਆ ਕੇ ਉਹਨੂੰ ਮੇਨਟੇਨ ਕਰਕੇ ਤੇ ਮਿੱਟੀ ਪਾਈ, ਉਹਨੂੰ ਪਾਰਕ ਬਣਾਈ, ਪਾਰਕ ਬਣਾਈ।
ਹਾਂਜੀ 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 ਅੱਛਾ ਜੀ। ਤੇ ਗਰਾਊਂਡ ਲੈਵਲ ਤੇ ਕਰਕੇ ਉਹਨੂੰ ਤੇ ਉੱਥੇ ਪਾਰਕ ਬਣਾਈ ਹੈ। ਠੀਕ ਹੈ। ਤੇ ਅੱਛਾ ਸਰ, ਆਪਣੇ ਅਹ, ਜਿੱਦਾਂ ਕਿ ਅਹ, ਤੁਹਾਡੀ ਥੀਮ ਸੀ ਕਿ ਆ ਜਿਹੜੇ ਆਮ ਆਦਮੀ ਲੋਕ ਨੇ, ਗਰੀਬ ਲੋਕ ਨੇ ਤੇ ਕੱਚੇ ਕੋਠੇ ਨੇ ਲੋਕਾਂ ਦੇ, ਤੇ ਉਹਨਾਂ ਦੀਆਂ ਛੱਤਾਂ ਦੀ ਕਿੰਨੀ ਕੁ ਇਲਾਕੇ ਦੇ ਵਿੱਚ ਆਪਣੇ ਹੋ ਚੁੱਕੀ ਨੇ ਮੁਰੰਮਤ ਤੇ ਕਿੰਨੇ ਕੁ ਰਹਿ ਗਏ ਨੇ?
ਕਾਫੀ ਕਾਫੀ ਚੱਲ ਰਿਹਾ ਜੀ। ਮੇਰੀ ਵਾਰਡ ਦੀ, ਮੈਂ ਆਲ ਆਲਮੋਸਟ ਆਪਣੇ ਹਲਕੇ ਦੀ ਗੱਲ ਕਰਦਾ, ਮੈਂ ਆਪਣੀ ਵਾਰਡ ਦੀ ਗੱਲ ਕਰਦਾ, ਬਹੁਤ ਹੀ ਜ਼ਿਆਦਾ ਕੰਮ ਚੱਲ ਰਿਹਾ, ਜਿੰਨਾ ਵੱਧ ਤੋਂ ਵੱਧ। ਡਾਕਟਰ ਸਾਹਿਬ ਬਹੁਤ ਨੇਕ ਦਿਲ ਇਨਸਾਨ ਨੇ, ਸਾਡੇ ਐਮ ਐਲ ਏ ਸਾਹਿਬ ਬਹੁਤ ਨੇਕ ਦਿਲ, ਮਿਹਨਤੀ ਅਤੇ ਪੜ੍ਹੇ ਲਿਖੇ ਸੂਝਵਾਨ ਨੇ।
ਹਾਂਜੀ ਹਾਂਜੀ ਹਾਂਜੀ
ਅਸੀਂ ਉਹਨਾਂ ਨੂੰ ਵਾਰਡ ਦਾ ਕੰਮ ਕਹਿੰਦੇ, ਉਹਨਾਂ ਕੋਲ ਪਹਿਲੇ ਹੀ ਆਲਮੋਸਟ ਉਹਨਾਂ ਨੂੰ ਪਤਾ ਹੁੰਦਾ ਵਾ ਜੀ ਆਹ ਵਾਰਡ 'ਚ ਕੰਮ ਹੋਣ ਵਾਲਾ ਵਾ।
ਪਤਾ ਹੁੰਦਾ। ਹਾਂਜੀ,
ਬਾਕੀ ਸੇਵਾ ਮਿਲੀ ਹੋਈ ਪਾਰਟੀ ਵੱਲੋਂ, ਕਰਦੇ ਪਏ ਹਾਂ ਅਤੇ ਕਰਦੇ ਰਵਾਂਗੇ।
ਰਵਾਂਗੇ। ਵੈਰੀ ਗੁੱਡ ਸਰ, ਬਹੁਤ ਵਧੀਆ ਸਰ। ਤੁਹਾਡੇ ਇਲਾਕੇ ਦੇ ਵਿੱਚ ਅਸੀਂ ਸਰਵੇ ਕੀਤਾ ਸੀ, ਬਹੁਤ ਲੋਕਾਂ ਨੇ ਤੁਹਾਡਾ ਮਤਲਬ ਕਿ ਜਿਹੜਾ ਹੈ ਤੁਹਾਡੇ ਬਾਰੇ ਬਹੁਤ ਵਧੀਆ ਬੋਲਿਆ ਤੇ ਬਹੁਤ ਵਧੀਆ ਸੋਚ ਹੈ ਤੁਹਾਡੇ ਬਾਰੇ ਲੋਕਾਂ ਦੀ। ਲੋਕਾਂ ਦਾ ਇੱਥੋਂ ਤੱਕ ਕਹਿਣਾ ਕਿ ਸਰਦਾਰ ਗੁਰਵਿੰਦਰ ਸਿੰਘ ਜੀ ਐਡੇ ਨੇਕ ਤੇ ਐਡੇ ਵਧੀਆ ਇਨਸਾਨ ਨੇ, ਐਡੇ ਕੂਲ ਇਨਸਾਨ ਨੇ ਕਿ ਉਹਨਾਂ ਨੂੰ ਕੋਈ ਵੀ ਕੰਮ ਜਾ ਕੇ ਕਹੀਏ ਤੇ ਚਾਹੇ ਉਹ ਆਪਣੇ ਜ਼ਰੂਰੀ ਕੰਮ ਜਾਣ ਡਿਆ ਹੋਣ ਨਾ, ਤੇ ਉਹ ਛੱਡ ਕੇ ਆਪਣਾ ਕੰਮ ਵੀ ਸਾਡੇ ਨਾਲ ਜਾਂਦੇ ਨੇ, ਤੇ ਚਾਹੇ ਉਹਨਾਂ ਦਾ ਲੱਖਾਂ ਰੁਪਈਆਂ ਦਾ ਨੁਕਸਾਨ ਹੁੰਦਾ, ਉਹ ਇਹਨਾਂ ਇਹ ਨਹੀਂ ਸੋਚਿਆ, ਪਰ ਉਹ ਲੋਕਾਂ ਦੀ ਸੇਵਾ ਜਿਹੜੀ ਉਹ ਪੂਰੀ ਨਿਭਾਉਂਦੇ ਨੇ। ਤੇ ਇਹ ਇਹਦੇ ਬਾਰੇ ਤੁਸੀਂ ਕੋਈ ਗੱਲ ਕਰਨੀ ਚਾਹੋਗੇ ਕਿ?
ਮੈਨੂੰ ਮੇਰੇ ਇਲਾਕਾ ਨਿਵਾਸੀਆਂ ਨੇ ਮਾਣ ਬਖਸ਼ਿਆ ਸਿਰ ਮੱਥੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
Thank
ਜਿਹੜੇ ਜੋ ਉਹਨਾਂ ਨੇ ਮੇਰੇ ਤੋਂ ਆਸਾਂ ਰੱਖੀਆਂ, ਮੈਂ ਉਹਨਾਂ 'ਤੇ ਖਰਾ ਉਤਰਨ ਦੀ ਕੋਸ਼ਿਸ਼ ਵੀ ਕਰਾਂਗਾ ਅਤੇ ਆਪਣੇ ਵੱਲੋਂ ਕੋਸ਼ਿਸ਼ ਛੱਡ ਕੇ ਵੀ ਕਰਦਾ ਵੀ ਪਿਆ ਵਾਂ, ਵੀ ਖਰਾ ਹੀ ਉਤਰਾਂਗਾ ਉਹਨਾਂ ਦੀਆਂ।
ਖਰਾ, very good sir, very very good.
ਇਹੋ ਜਿਹੀ ਕੋਸ਼ਿਸ਼ ਵਾਲੀ ਗੱਲ ਨਹੀਂ ਮੈਂ ਕਰਦਾ, ਮੈਂ ਖਰਾ ਹੀ ਉਤਰਾਂਗਾ।
ਖਰਾ ਹੀ ਉਤਰਾਂਗਾ ਨਾ ਮਾਰਿਆ।
ਉਹਨਾਂ ਨੂੰ ਕਦੀ ਜ਼ਿੰਦਗੀ 'ਚ ਲਾਮਾ ਨਹੀਂ ਆਉਣ ਦੇਣਾ। ਵਾਹਿਗੁਰੂ ਵਾਹਿਗੁਰੂ ਮਿਹਰ ਕਰਨ ਅਤੇ ਆਉਣ ਵਾਲੇ ਟਾਈਮ 'ਚ ਜਿਹੜੀ ਮੈਂ ਇਲਾਕੇ ਦੀ ਸੇਵਾ ਕਰ ਰਿਹਾ ਵਾਂ, ਇਹ ਤੋਂ ਜਦੋਂ ਮੈਨੂੰ ਉੱਦਾਂ ਦੁੱਗਣੀ ਚੌਗਣੀ ਕਰਾਂ, ਇਹ ਟਾਈਮ ਜਲਦੀ ਹੀ ਆ ਰਿਹਾ ਵਾ।
ਬਹੁਤ ਵਧੀਆ ਸਰ, ਤੁਸੀਂ ਦੁੱਗਣੀ ਚੌਗਣੀ ਕਰਾਂ
ਬਾਬਾ ਦੀਪ ਸਿੰਘ ਕਿਰਪਾ ਕਰੇ,
ਜਲਦੀ ਆ ਬਾਬਾ ਦੀਪ ਸਿੰਘ। ਤੇ ਇਹ ਸਰ, ਜਿੱਦਾਂ ਤੁਸੀਂ ਕਿਹਾ ਕਿ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਬਾਬਾ ਦੀਪ ਸਿੰਘ ਜੀ ਦੀ ਪਹਿਲਾਂ ਵੀ ਤੁਹਾਡੇ ਤੇ ਕਿਰਪਾ ਸੀ ਕਿ ਤੁਸੀਂ ਲੋਕਾਂ ਦੀ ਇੰਨੀ ਸੇਵਾ ਕੀਤੀ ਹੈ ਤੇ ਲੋਕਾਂ ਨੇ ਤੁਹਾਡਾ ਬੜਾ ਮਾਣ ਕੀਤਾ ਤੁਹਾਡੇ ਇਲਾਕੇ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਹੀ।
ਬਾਬਾ ਦੀਪ ਸਿੰਘ ਦੀ ਫੁੱਲ, ਬਾਬਾ ਦੀਪ ਸਿੰਘ ਦੀ ਫੁੱਲ ਕਿਰਪਾ।
ਤੇ ਹੁਣ ਗਾਂਹ ਤੁਸੀਂ ਅੱਗੇ ਵੀ ਜਿੱਦਾਂ ਸੋਚ ਰਹੇ ਜੇ ਕਿ ਅਸੀਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਸੇਵਾ ਅੱਗੇ ਵੀ ਕਰਾਂਗੇ, ਤੇ ਜੇ ਤੁਸੀਂ ਇਹ ਸੋਚਿਆ ਤੇ ਬਾਬਾ ਦੀਪ ਸਿੰਘ ਜੀ ਕਦੀ ਵੀ ਆਪਣੇ ਸੇਵਕਾਂ ਨੂੰ ਨਾਰਾਜ਼ ਨਹੀਂ ਕਰਦੇ। ਤੇ ਅਸੀਂ ਵੀ ਤੁਹਾਡਾ ਸਰ ਬਹੁਤ ਮਾਣ ਕਰਦੇ ਹਾਂ ਕਿ ਤੁਸੀਂ ਏਡੇ ਵਧੀਆ ਨੇਕ ਇਨਸਾਨ ਜੇ ਕਿ ਵਾਕਿਆ ਹੀ ਲੋਕਾਂ ਦਾ ਜੋ ਕਹਿਣਾ ਹੈ ਤੇ ਉਹ ਬਿਲਕੁਲ ਸਹੀ ਹੈ। ਤੇ ਇਹ ਅਸੀਂ ਵੀ ਤੁਹਾਡਾ ਇਹ ਅਸੀਂ ਮਾਣ ਕਰਦੇ ਹਾਂ ਆਪਣੀ ਪ੍ਰੈਸ ਵੱਲੋਂ, ਆਪਣੇ ਆਰ ਐਸ ਚੌਵੀ ਚੈਨਲ ਵੱਲੋਂ। ਠੀਕ ਹੈ ਜੀ। ਤੇ ਸਰ, ਬਾਕੀ ਲਾਸਟ ਸਵਾਲ ਮੇਰਾ ਕਿ ਤੁਸੀਂ ਅੱਗੇ ਜਿੱਦਾਂ ਮੰਨ ਲਓ ਕਿ ਕਿਸੇ ਇਲਾਕੇ ਵੱਲੋਂ ਜਾਂ ਕਿਸੇ ਅਹ, ਆਪਣੀ ਪਾਰਟੀ ਵੱਲੋਂ ਇਹ ਐਮ ਐਲ ਏ ਦੀ ਸੀਟ ਬਾਰੇ ਵੀ ਸੋਚੋਗੇ ਕਿ ਜਾਂ ਤੁਸੀਂ ਕੌਂਸਲਰ?
ਪਹਿਲੇ ਤੁਸੀਂ ਮੈਨੂੰ ਉਹਨਾਂ ਕਿਹਾ, ਮੈਂ ਤੁਹਾਡਾ ਪ੍ਰੈਸ ਦਾ ਧੰਨਵਾਦ ਕਰਦਾ, ਆਰ ਐਸ ਟਵੰਟੀ ਫੋਰ channel ਦਾ ਧੰਨਵਾਦ ਕਰਦਾ ਜੀ।
Thank you sir, thank you, ਬਹੁਤ ਬਹੁਤ thank you.
Party ਜਿਹੜੀ ਜਿਹੜੀ ਸੇਵਾ ਲਾਈ ਜਾਏਗੀ, ਉਹਦੀ ਸੇਵਾ ਵਾਸਤੇ ਹਾਜ਼ਰ ਹੈ।
Very good sir, very good.
ਇਹ ਪਾਰਟੀ ਦੀ ਆ। ਪਹਿਲੇ ਫਿਲਹਾਲ ਸਾਨੂੰ ਜਿਹੜੀ ਪਾਰਟੀ ਨੇ ਸੇਵਾ ਲਾਈ ਆ, ਉਸ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰੀਏ, ਬਾਕੀ ਗੱਲਾਂ ਬਾਅਦ ਵਿੱਚ ਜੋ ਵੀ ਹੁੰਦਾ ਹੈ।
ਬਾਤ ਬਹੁਤ ਬਹੁਤ ਸਰ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਜਿੰਨੇ ਅਸੀਂ ਤੁਹਾਡੇ ਨਾਲ ਸਵਾਲ ਜਵਾਬ ਕੀਤੇ, ਤੁਸੀਂ ਉਹਨਾਂ ਦਾ ਬਹੁਤ ਹੀ ਵਧੀਆ ਸਰ ਜਵਾਬ ਦਿੱਤਾ ਅਤੇ ਜਿਹੜਾ ਐਂਡ 'ਤੇ ਸਵਾਲ ਪੁੱਛਿਆ ਉਹਦੇ ਬਾਰੇ ਜਿਹੜਾ ਤੁਸੀਂ ਜਵਾਬ ਦਿੱਤਾ ਉਹਦੇ ਬਹੁਤ ਹੀ ਵਧੀਆ ਸੀ ਕਿ ਜੋ ਪਾਰਟੀ ਸੇਵਾ ਲਾਏਗੀ ਅਤੇ ਉਹ ਅਸੀਂ ਕਰਦੇ ਰਵਾਂਗੇ ਅਤੇ ਕਰਾਂਗੇ, ਕਿਉਂਕਿ ਪਾਰਟੀ ਜੋ ਜਿਹਨੂੰ ਨਵਾਜਦੀ ਹੈ, ਜਿਹਨੂੰ ਜੋ ਕਹਿੰਦੀ ਹੈ, ਉਹ ਸੇਵਾ ਕਰਨੀ ਪੈਂਦੀ। ਅਤੇ ਉਹ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ। ਅਤੇ ਅਸੀਂ ਆਪਣੇ ਚੈਨਲ ਵੱਲੋਂ, ਆਰ ਐਸ ਟਵੰਟੀ ਫੋਰ ਵੱਲ ਚੈਨਲ ਵੱਲੋਂ, ਮੈਂ ਆਪਣੇ ਵੱਲੋਂ ਕੁਲਵੰਤ ਸਿੰਘ, ਹਰਮਿਲਾਪ ਸਿੰਘ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਸਰ ਤੁਹਾਡਾ ਧੰਨਵਾਦ ਹੈ। ਤੁਸੀਂ ਜਿੱਤੋ, ਅਸੀਂ ਤੁਹਾਡੇ ਕੋਲ ਦੁਬਾਰਾ ਫੇਰ ਆਈਏ ਅਤੇ ਤੁਹਾਡਾ ਅਸੀਂ ਮਾਣ ਇਹ ਚੌਵੀ ਪੰਜੀ ਤਰੀਕ ਤੱਕ ਇੱਦਾਂ ਹੀ ਕਰਦੇ ਰਹਾਂਗੇ। Thank you sir, ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ। ਮੈਂ Kulwant Singh R S twenty four channel ਵੱਲੋਂ ਅਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਸਰਦਾਰ ਗੁਰਵਿੰਦਰ ਸਿੰਘ ਜੀ ਦਾ ਅਤੇ ਉਹਨਾਂ ਦੀ ਵਾਰਡ ਚਾਲੀ ਨੰਬਰ ਵਾਰਡ ਦਾ, ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ ਕਿ ਉਹਨਾਂ ਨੇ ਬਹੁਤ ਹੀ ਖੁਸ਼ੀ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ ਅਤੇ ਇਹਨਾਂ ਦਾ ਮਾਣ ਕਰ ਰਹੇ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।